ਪੰਜਾਬ ਤੇ ਦੇਸ਼ਵਰਗਾਂ ਦੀਆਂ ਖਬਰਾਂ ਨਾਲ ਸੰਬੰਧ ਰੱਖਣ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਨਗੀ ਸਤਿ ਸ਼੍ਰੀ ਅਕਾਲ ਜੀ ਬਹੁਤ ਸਾਰੀਆਂ ਖਬਰਾਂ ਜਿਹਦੇ ਵਿੱਚੋਂ ਸਭ ਤੋਂ ਪਹਿਲੀ ਵੱਡੀ ਖਬਰ ਇਹ ਹੈ ਜੀ ਕਿ ਰਾਜਵੀਰ ਜਵੰਦਾ ਦੀ ਸਿਹਤ ਦਾ ਹੁਣ ਕੀ ਹਾਲ ਆ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕੋਈ ਬਦਲਾਅ ਆਇਆ ਕਿ ਨਹੀਂ ਡਾਕਟਰ ਕੀ ਕਹਿੰਦੇ ਸਵਾਲ ਇਹ ਆ ਅਸਲ ਦੇ ਵਿੱਚ ਗੱਲ ਇਹ ਆ ਵੀਰੋ ਬੜੀ ਸਾਫ਼ ਤੇ ਸਪਸ਼ਟ ਕਿ ਰਾਜਵੀਰ ਜਵੰਦਾ ਦੀ ਸਿਹਤ ਹਾਲੇ ਵੀ ਪਹਿਲਾਂ ਵਾਲੀ ਸਥਿਤੀ ਦੇ ਵਿੱਚ ਹੀ ਆ ਭਾਵੇਂ ਕਿ ਡਾਕਟਰਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਖੇਤ ਦੇ ਵਿੱਚ ਮਾਮੂਲੀ ਸੁਧਾਰ ਹੋਣ ਦੀ ਸੰਭਾਵਨਾ ਹੈ ਪਰ ਹਾਲੇ ਤੱਕ ਖਤਰੇ ਦੇ ਵਿੱਚੋਂ ਰਾਜਵੀਰ ਜਵੰਦਾ ਬਾਹਰ ਨਹੀਂ ਉਹ ਉਵੇਂ ਹੀ ਵੈਂਟੀਲੇਟਰ ਦੇ ਉੱਤੇ ਆ ਉਵੇਂ ਹੀ ਲਾਈਫ ਸਪੋਰਟ ਸਿਸਟਮ ਦੇ ਉੱਤੇ ਆ ਉਵੇਂ ਹੀ ਬੇਸੁਰਤੀ ਦੇ ਵਿੱਚ ਆ ਤੇ ਰਾਜਵੀਰ ਜਵੰਦਾ ਨੂੰ ਇਸ ਵੇਲੇ ਕੁਝ ਨਹੀਂ ਪਤਾ ਕਿ ਉਹ ਕਿੱਥੇ ਪਿਆ ਤੇ ਕਦੋਂ ਤੋਂ ਪਿਆ ਰਾਜਵੀਰ ਜਵੰਦਾ ਨੂੰ ਚਾਉਣ ਵਾਲਿਆਂ ਦੀਆਂ ਅਰਦਾਸਾਂ ਰੰਗ ਲੈ ਕੇ ਆਉਣ ਉਹ ਚੜ੍ਹਦੀ ਕਲਾ ਦੇ ਵਿੱਚ ਰਵੇ ਤੰਦਰੁਸਤ ਰਹੇ ਇਹਦੀ ਅਸੀਂ ਅਰਦਾਸ ਕਰਦੇ ਆਂ ਤੇ ਸਾਨੂੰ ਆਸ ਆ ਵੀ ਇਸ ਅਰਦਾਸ ਨੂੰ ਬੂਰ ਲੱਗੂਗਾ ਪਰ ਗੱਲ ਇਹ ਜੀ ਕਿ ਇਸ ਵੇਲੇ ਡਾਕਟਰ ਸਹਿਬਾਨ ਜਿਹੜੇ ਕਿ ਇਸ ਵੇਲੇ ਨਿਊਰੋ ਸਰਜਨ ਜਿਹੜੇ ਕਿ ਕ੍ਰਿਟੀਕਲ ਕੇਅਰ ਮਹਾਰਾ ਉਹਨਾਂ ਦਾ ਕਹਿਣਾ ਕਿ ਲਗਾਤਾਰ ਪਿਛਲੇ 4 ਦਿਨਾਂ ਤੋਂ ਰਾਜਵੀਰ ਜਵੰਦਾ ਇਸ ਵੇਲੇ ਵੈਂਟੀਲੇਟਰ ਦੇ ਉੱਤੇ ਆ ਵਿੱਚ ਵਿਚਾਲੇ ਕਦੇ-ਕਦਾਈਂ মিডিਏ ਦੇ ਵਿੱਚ ਵੀ ਖਬਰਾਂ ਆਉਂਦੀਆਂ ਕਿ 4 ਜਿਹੜੀਆਂ ਉਸ ਵੇਲੇ ਮਸ਼ੀਨਾਂ ਦੇ ਉੱਤੇ ਸੀ ਉਨ੍ਹਾਂ ਦੇ ਵਿੱਚੋਂ ਤਿੰਨ ਬੰਦ ਕਰ ਦਿੱਤੀਆਂ ਗੰਗਿਆ ਹੁਣ ਇੱਕ ਦੇ ਨਾਲ ਜ਼ਿੰਦਗੀ ਚੱਲ ਰਹੀ ਆ ਹੁਣ ਸਿਹਤ ਦੇ ਵਿੱਚ ਸੁਧਾਰ ਆ ਹੁਣ ਦੋ ਬੰਦ ਕਰ ਦਿੱਤੀਆਂ ਇਹੋ ਜਿਹੀਆਂ ਜਦੋਂ ਖਬਰਾਂ ਆਉਂਦੀਆਂ ਤਾਂ ਮਨ ਨੂੰ ਚੰਗਾ ਲੱਗਣਾ ਸੁਭਾਵਕ ਆ ਪਰ ਇਹ ਵਕਤ ਦੱਸੂਗਾ ਜੀ ਕਿ ਇਹ ਮਸ਼ੀਨਾਂ ਬਿਲਕੁਲ ਹਟਾਈਆਂ ਜਾਣਗੀਆਂ ਕਿ ਕਿਹੜੀ ਪ੍ਰਸਥਿਤੀ ਨਵੀਂ ਪੈਦਾ ਹੁੰਦੀ ਆ ਪਰ ਕੋਈ ਖਤਰਨਾਕ ਪ੍ਰਸਥਿਤੀ ਨਾ ਪੈਦਾ ਹੋਵੇ ਇਹਦੀ ਅਸੀਂ ਕਾਮਨਾ ਕਰਦੇ ਆ ਦੂਜੀ ਗੱਲ ਇਹ ਜੀ ਕਿ ਰਾਜਵੀਰ ਜਵੰਦਾ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਉਹ ਵੀ ਹਾਲਚਲ ਪੁੱਛ ਕੇ ਆਏ ਆ ਹੋਰ ਵੀ ਜਿਹੜੇ ਨੇਤਾ ਉਹ ਵੀ ਪਹੁੰਚੇ ਆ ਪੰਜਾਬ ਦੇ ਕਲਾਕਾਰ ਸਹਿਬਾਨ ਵੀ ਪਹੁੰਚੇ ਆ ਤੇ ਸਭ ਨੇ ਇਹੀ ਗੱਲ ਕਹੀ ਆ ਕਿ ਰਾਜਵੀਰ ਜਵੰਦਾ ਪੰਜਾਬ ਦਾ ਇਹ ਪੁੱਤ ਚੜ੍ਹਦੀ ਕਲਾ ਦੇ ਵਿੱਚ ਰਹੇ ਰਾਜਵੀਰ ਦੇ ਲਈ ਇੰਨੀ ਹਮਦਰਦੀ ਇੰਨਾ ਪਿਆਰ ਤੇ ਇੰਨਾ ਸਤਕਾਰ ਕਿਉਂ ਆ ਹੁਣ ਸਵਾਲ ਇਹ ਆ ਮੈਂ ਆਪਣੀ ਇਸ ਜ਼ਿੰਦਗੀ ਦੇ ਵਿੱਚ ਹਾਲੇ ਤੱਕ ਕੋਈ ਵੀ ਐਸਾ ਨਹੀਂ ਵਿਅਕਤੀ ਵੇਖਿਆ ਜਿਹਦੇ ਲਈ ਪੰਜਾਬੀਆਂ ਨੇ ਇਵੇਂ ਗੁਰਦੁਆਰਿਆਂ 'ਚ ਜਾ ਕੇ ਅਰਦਾਸਾਂ ਕੀਤੀਆਂ ਹੋਣ ਹਸਪਤਾਲਾਂ ਦੇ ਬਾਹਰ ਖੜ ਕੇ ਅਰਦਾਸਾਂ ਕੀਤੀਆਂ ਹੋਣ ਘਰੋ ਘਰੀ ਬੈਠ ਕੇ ਅਰਦਾਸਾਂ ਕੀਤੀਆਂ ਹੋਣ ਮੰਦਰਾਂ ਦੇ ਵਿੱਚ ਵੀ ਜਿਹਦੇ ਲਈ ਪੂਜਾ ਕੀਤੀ ਗਈ ਹੋਵੇ ਕਿ ਭਾਈ ਉਹ ਠੀਕ ਹੋ ਜੇ ਉਹਦਾ ਕਾਰਨ ਇਹ ਜੀ ਕਿ ਇੱਕ ਤਾਂ ਇਸ ਪਰਿਵਾਰ ਦੇ ਵਿੱਚ ਕਮਾਊ ਕਲਾ ਰਾਜਵੀਰ ਆ ਦੂਜੀ ਗੱਲ ਵੀ ਪਿਤਾ ਜੀ ਦੀ ਵੀ ਪਿੱਛੇ ਜੇ ਮੌਤ ਹੋ ਗਈ ਸੀ ਤੀਜੀ ਗੱਲ ਬੱਚੇ ਨਿੱਕੇ ਨਿੱਕੇ ਆ ਚੌਥੀ ਗੱਲ ਇਹ ਆ ਕਿ ਮਾਂ ਦਾ ਬੁਢਾਪਾ ਦਾ ਰੁਲੇ ਘਰ ਵਾਲੀ ਦਾ ਭਵਿੱਖ ਦਾ ਰੁਲੇ ਤੇ ਸਭ ਤੋਂ ਵੱਡੀ ਗੱਲ ਇਹ ਆ ਜੀ ਕਿ ਉਹ ਨਿਰਵਾਦ ਪੰਜਾਬੀ ਗਾਇਕ ਆ ਚੰਗਾ ਪੰਜਾਬੀ ਗਾਇਕ ਆ ਉਹਦੇ ਨਾਲ ਕਦੇ ਵੀ ਕੋਈ ਕੰਟਰੋਵਰਸੀ ਨਹੀਂ ਜੁੜੀ ਉਦੇ ਗੀਤ ਬੜੇ ਵਧੀਆ ਤੇ ਉਹਨੇ ਕਦੇ ਵੀ ਕੋਈ ਮਾੜਾ ਗੀਤ ਹਾਲੇ ਤੱਕ ਗਾਇਆ ਨਹੀਂ ਤੁਸੀਂ ਜਿੰਨਾ ਮਰਜ਼ੀ YouTube ਦੇ ਉੱਤੇ ਸਰਚ ਕਰ ਲਓ ਉਹਦਾ ਇੱਕ ਵੀ ਗੀਤ ਐਸਾ ਨਹੀਂ ਜਿਹਦੇ ਉੱਤੇ ਆਪਾਂ ਕਿੰਤੂ ਕਰ ਸਕਦੇ ਹੋਏਗੇ ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਹੀ ਪੰਜਾਬੀ ਅੱਜ ਉਹਦੀ ਤੰਦਰੁਸਤੀ ਦੀ ਕਾਮਨਾ ਕਰ ਰਹੇ ਆ ਪੰਜਾਬੀ ਉਹਦੀ ਚੜ੍ਹਦੀ ਕਲਾ ਦੇ ਲਈ ਇੱਛਾ ਪ੍ਰਗਟਾ ਰਹੇ ਆ ਸੋ ਅਸੀਂ ਵੀ ਚਾਹੁੰਦੇ ਹਾਂ ਜੀ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ ਪਰ ਜਿਵੇਂ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਕੀ ਰਾਜਵੀਰ ਜਵੰਦਾ ਸੜਕ ਹਾਰਸੇ ਦਾ ਸ਼ਿਕਾਰ ਕਿਉਂ ਹੋਇਆ ਕਿਉਂਕਿ ਸੜਕ ਦੇ ਉੱਤੇ ਪਸ਼ੂ ਆ ਗਏ ਦੂਜੇ ਪਾਸੇ ਸੜਕ ਟੁੱਟੀ ਬਹੁਤ ਹੋਈ ਆ ਪਰ ਹਾਲਾਤ ਕੀ ਆ ਪ੍ਰੈਕਟੀਕਲ ਹਾਲਾਤ ਕੀ ਆ ਰਾਜਵੀਰ ਜਵੰਦਾ ਵਾਂਗੂ ਹਰ ਸਾਲ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸਮੁੱਚੇ ਭਾਰਤ ਦੇ ਵਿੱਚ ਹਰ ਸਾਲ ਗ੍ਰਸਥੀ ਲੋਕ ਹੁੰਦੇ ਆ ਕੋਈ ਦੁਨੀਆ ਤੋਂ ਚਲੇ ਜਾਂਦਾ ਤੇ ਕੋਈ ਅਪਾਹਜ ਹੋ ਜਾਂਦਾ ਸੋ ਇਹ ਹਾਲਾਤ ਆ ਪਰ ਸਰਕਾਰਾਂ ਨੇ ਕਦੇ ਵੀ ਇਸ ਗੱਲ ਦੇ ਵੱਲ ਗੌਰ ਨਹੀਂ ਕੀਤੀ ਕਾਉ ਉਸ ਸਿਸ ਲੈਣ ਨੂੰ ਸਾਡੇ ਦੇਸ਼ ਦੇ ਵਿੱਚ ਸਰਕਾਰਾਂ ਮੂਹਰੇ ਤੇ ਕਾਉ ਦੀ ਯਾਨੀ ਕਿ ਦਾਨ ਦੀ ਪਸ਼ੂਆਂ ਦੀ ਸੰਭਾਲ ਕਰਨ ਵਾਸਤੇ ਸਭ ਤੋਂ ਪਿੱਛੇ ਇੱਥੇ ਟੈਕਸ ਰੋਡ ਟੈਕਸ ਲੈਣ ਨੂੰ ਸਭ ਤੋਂ ਮੂਹਰੇ ਪਰ ਰੋਡ ਬਣਾਉਣੀ ਨਹੀਂ ਇਹਦੇ ਲਈ ਸਭ ਤੋਂ ਪਿੱਛੇ ਇੱਥੇ ਪੈਟਰੋਲ ਡੀਜ਼ਲ ਦੇ ਵਿੱਚ ਸਭ ਤੋਂ ਵੱਧ ਟੈਕਸ ਲੈਣ ਨੂੰ ਮੂਹਰੇ ਪਰ ਲੋਕਾਂ ਨੂੰ ਸਹੂਲਤਾਂ ਦੇਣ ਵਿੱਚ ਸਭ ਤੋਂ ਪਿੱਛੇ ਮਤਲਬ ਇਹ ਹੈ ਜੀ ਕਿ ਜੇ ਅੱਜ 25 ਲੱਖ ਰੁਪਏ ਦਾ ਮੋਟਰਸਾਈਕਲ ਲੈ ਕੇ ਜੇ ਬੰਦਾ ਆਪਦੇ ਸ਼ੌਕ ਦੇ ਮੁਤਾਬਕ 25 ਲੱਖ ਦਾ ਟੈਕਸ ਤਾਰਿਆ ਵੀ ਉਹਨੇ ਉਹਨੇ 25 ਲੱਖ ਦੇ ਮੋਟਰਸਾਈਕਲ ਦਾ ਟੈਕਸ ਵੀ ਤਾਰਿਆ ਫਿਰ ਬੰਦੇ ਨੇ ਤੇਲ ਤੇ ਵੀ ਟੈਕਸ ਤਾਰਿਆ ਫਿਰ ਬੰਦੇ ਨੇ ਜਿਹੜੇ ਉਹਨੇ ਪੂਰੀ ਬਾਡੀ ਕਵਰ ਪਾਇਆ ਜਿਹਦੇ ਰਾਹੀਂ ਉਹ ਆਪਦੇ ਸਰੀਰ ਨੂੰ ਤੰਦਰੁਸਤ ਰੱਖ ਸਕੇ ਤੇ ਜੇ ਅੱਜ ਉਹ ਵੈਂਟੀਲੇਟਰ ਦੇ ਉੱਤੇ ਪਿਆ ਤੇ ਪੰਜਾਬੀ ਤੇ ਦੇਸ਼ ਦੁਨੀਆ ਦੇ ਵਿੱਚ ਵਸਦੇ ਭਾਰਤੀ ਜਿਹੜੇ ਉਹ ਫਿਰ ਕਿਵੇਂ ਕਹਿਣਗੇ ਕਿ ਭਾਈ ਸਾਡੀ ਜ਼ਿੰਦਗੀ ਬਚੀ ਰਹੂਗੀ ਇਹ ਸਾਡੇ ਭਾਰਤ ਦੀ ਇਹ ਸਾਡੇ ਪੰਜਾਬ ਦੀ ਸੜਕੀ ਸੁਰੱਖਿਆ ਦੇ ਪੱਖ ਤੋਂ ਹਾਲਤਾ ਜ਼ਿੰਦਗੀ ਕਿਸੇ ਵੀ ਵੇਲੇ ਖਤਰੇ ਦੇ ਵਿੱਚ ਪੈ ਸਕਦੀ ਆ ਸੋ ਰਾਜਵੀਰ ਜਿਹੜੀ ਥਾਂ ਤੇ ਹਾਰਸਾ ਕਰਸਤ ਹੋਇਆ ਮੇਰੀ ਫੇਸਬੁੱਕ ਦੇ ਉੱਤੇ ਉਥੋਂ ਦੇ ਵਸਨੀਕ ਦੇ ਇੱਕ ਬੰਦੇ ਨੇ ਟਿੱਪਣੀ ਕੀਤੀ ਉਹ ਕਹਿੰਦਾ ਜੀ ਮੇਰੇ ਇਲਾਕੇ ਦੇ ਵਿੱਚ ਮੇਰੇ ਘਰ ਦੇ ਨੇੜੇ ਇਹ ਹਾਰਸਾ ਹੋਇਆ ਉਹਨੇ ਵੀ ਇਹ ਗੱਲ ਕਹੀ ਹੈ ਟਿੱਪਣੀ ਦੇ ਵਿੱਚ ਉਹ ਕਹਿੰਦਾ ਵੀਰ ਜੀ ਇੱਥੇ ਸੜਕਾਂ ਦੀ ਇੰਨੀ ਮਾੜੀ ਹਾਲਤ ਆ ਵੋਟਾਂ ਲੈਣ ਵਾਲੇ ਲੋਕ ਮਰ ਗਏ ਇਹ ਅਸਲ ਵਿੱਚ ਰਾਜਨੀਤਿਕ ਲੋਕ ਕਦੇ ਇਦਾਂ ਹਾਰਸਾ ਕਰਸਤ ਨਹੀਂ ਹੋਏ ਸੜਕ ਦੇ ਕਰਕੇ ਆਵਾਰਾ ਪਸ਼ੂ ਦੇ ਕਰਕੇ ਹੁਣ ਤੱਕ ਕਦੇ ਕਦੇ ਮਨ ਦੇ ਵਿੱਚੋਂ ਵੱਦਵਾ ਵਾਲੀ ਗੱਲ ਹੀ ਨਿਕਲਦੀ ਆ ਕਿ 2-4 ਨੇਤਾ ਜੇਕਰ ਇਦਾਂ ਇਹਨਾਂ ਸੜਕਾਂ ਤੇ ਇਹਨਾਂ ਪਸ਼ੂਆਂ ਕਰਕੇ ਹਾਰਸਾ ਗਰਸਤ ਹੋਣਗੇ ਤਾਂ ਲੋਕ ਸਭਾ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇਹੋ ਜਿਹੇ ਬਿੱਲ ਪਾਸ ਹੋਣਗੇ ਜਿਹਦੇ ਵਿੱਚ ਆਪਾਂ ਇਹ ਗੱਲ ਕਵਾਂਗੇ ਕਿ ਭਾਈ ਹੁਣ ਇਹਨਾਂ ਨੂੰ ਅਕਲ ਆਈ ਆ ਨਹੀਂ ਤਾਂ ਜਦੋਂ ਕਿਸੇ ਇੱਕ ਵਿਅਕਤੀ ਦੇ ਨਾਲ ਇਹ ਕੁਝ ਹੁੰਦਾ ਨਾ ਤੇ ਇਹ ਪੀੜ ਉਸ ਤੱਕ ਹੀ ਸੀਮਤ ਰਹਿ ਜਾਂਦੀ ਆ ਤੇ ਇਹ ਹੁਣ ਪੀੜ ਆ ਜਿਹੜੀ ਉਸ ਮੁੱਚੇ ਭਾਰਤ ਦੇ ਵਿੱਚ ਉਸ ਮੁੱਚੇ ਪੰਜਾਬ ਦੇ ਵਿੱਚ ਖਾਸ ਕਰਕੇ ਜੇਕਰ ਉੱਠੀ ਆ ਤੇ ਭਾਈ ਇਹ ਕਿਸੇ ਸਿੱਟੇ ਦੇ ਉੱਤੇ ਵੀ ਪਹੁੰਚੇ ਇਹਦੀ ਅਸੀਂ ਕਾਮਨਾ ਕਰਦੇ ਆ ਉਸ ਤੋਂ ਕੁੜੀ ਕਰਦਾ ਜੇ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਲੰਗੇ ਕੱਲ ਇਹ ਗੱਲ ਕਹੀ ਆ ਮਾਨਸਾ ਦੇ ਵਿੱਚ ਉਹ ਕਹਿੰਦੇ ਕਿ ਮੈਂ ਚੋਣ ਲੜੂੰਗਾ ਵੀ ਡਟ ਕੇ ਲੜੂੰਗਾ ਜਿੱਤੂੰਗਾ ਵੀ ਤੇ ਵਿਧਾਨ ਸਭਾ ਦੇ ਵਿੱਚ ਉਹ ਕਹਿੰਦੇ ਜੀ ਕਿ ਮੈਂ ਪਹੁੰਚ ਕੇ ਤੇ ਆਪਦੇ ਪੁੱਤ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਦੇ ਲਈ ਯਤਨ ਵੀ ਕਰੂੰਗਾ ਜਿਹੜੀ ਕਿ ਹਾਲੇ ਤੱਕ ਨਹੀਂ ਸਜ਼ਾ ਮਿਲੀ ਸਰਦਾਰ ਬਲਕੌਰ ਸਿੰਘ ਨੇ ਗੱਲ ਕਹੀ ਆ ਤੇ ਦੇਖੋ ਮੇਰੇ ਪੁੱਤ ਨੇ ਚੋਣ ਲੜੀ ਸੀ ਉਹਦੀ ਇੱਛਾ ਸੀ ਵਿਧਾਨ ਸਭਾ ਦੇ ਵਿੱਚ ਪਹੁੰਚਣ ਦੀ ਪਰ ਉਹਦੀ ਸੋਚ ਨੂੰ ਬੂਰ ਨਹੀਂ ਲੱਗਿਆ ਮੈਂ ਚਾਹੁੰਦਾ ਜੀ ਕਿ ਮੈਂ ਵਿਧਾਨ ਸਭਾ ਦੇ ਵਿੱਚ ਪਹੁੰਚਾਂ ਤੇ ਮੈਂ ਚੋਣ ਲੜਾਂਗਾ ਸਾਨੂੰ ਇਸ ਗੱਲ ਦਾ ਪਤਾ ਜੀ ਕਿ ਉਹਨਾਂ ਨੇ ਕਾਂਗਰਸ ਦੇ ਵੱਲੋਂ ਹੀ ਚੋਣ ਲੜਨੀ ਆ ਇਸ ਗੱਲ ਦਾ ਵੀ ਪਤਾ ਕਿ ਮਾਨਸਾ ਤੋਂ ਹੀ ਚੋਣ ਲੜਨੀ ਆ ਇਸ ਗੱਲ ਦਾ ਵੀ ਪਤਾ ਕਿ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਪਿਤਾ ਦੇ ਮਨ ਦੇ ਵਿੱਚ ਇਹ ਵੀ ਭਾਵਨਾ ਕਿ ਪੁੱਤ ਨਹੀਂ ਪਹੁੰਚ ਸਕਿਆ ਤਾਂ ਮੈਂ ਉਸ ਥਾਂ ਦੇ ਉੱਤੇ ਪਹੁੰਚਾਂ ਤੇ ਇਸ ਗੱਲ ਦਾ ਵੀ ਪਤਾ ਕਿ ਬਾਪ ਆ ਜਿਹੜਾ ਉਹ ਆਪਦੇ ਪੁੱਤ ਦੇ ਲਈ ਇਨਸਾਫ ਦੀ ਇੱਛਾ ਰੱਖ ਰਿਹਾ ਪਰ ਕਈ ਲੋਕ ਇਹ ਗੱਲ ਕਹਿੰਦੇ ਕਿ ਸਿੱਧੂ ਦੇ ਪਿਤਾ ਨੂੰ ਇਹ ਰਿਸਕ ਨਹੀਂ ਲੈਣਾ ਚਾਹੀਦਾ ਕੁਝ ਕੁ ਲੋਕ ਇਹ ਗੱਲ ਕਹਿੰਦੇ ਯਾਰ ਚੋਣ ਲੜਨਾ ਸਭ ਦਾ ਅਧਿਕਾਰ ਆ ਇਹਦੇ ਵਿੱਚ ਮਾੜੀ ਗੱਲ ਵੀ ਕਿਹੜੀ ਆ ਅਸੀਂ ਨਿੱਜੀ ਤੌਰ ਤੇ ਇੱਛਾ ਇਹ ਰੱਖਦੇ ਆ ਕਿ ਭਾਈ ਚੋਣ ਲੜਨਾ ਮਾੜੀ ਗੱਲ ਨਹੀਂ ਚੋਣ ਲੜਨਾ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਆ ਕੋਈ ਵੀ ਬੰਦਾ ਕਿਸੇ ਵੀ ਪਾਰਟੀ ਵੱਲੋਂ ਚੋਣ ਲੜ ਸਕਦਾ ਇਹ ਲੋਕਾਂ ਦੀ ਮਰਜ਼ੀ ਆ ਵੋਟ ਪਾਉਣੀਆਂ ਕਿ ਨਹੀਂ ਪਾਉਣੀਆਂ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਹੁਣ ਤੱਕ ਸੰਘਰਸ਼ ਲੜਿਆ ਸਿੱਧੂ ਦੇ ਲਈ ਇਨਸਾਫ ਦੇ ਲਈ ਜੰਗ ਕੀਤੀ ਆ ਉਹ ਜੰਗ ਰੰਗ ਲੈ ਕੇ ਆਵੇ ਤੇ ਜਿਹੜੇ ਕਾਤਲ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾ ਹੋਣ ਇਹਦੀ ਅਸੀਂ ਇੱਛਾ ਪਾਲਦੇ ਆ ਅਗਲੀ ਗੱਲ ਪਾਈਏ ਆ ਕਿ ਲੰਘੇ ਕੱਲ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਸਮਾਪਤ ਹੋ ਗਿਆ ਅਸੀਂ ਗੱਲ ਕਰਨੀ ਸੀ ਵਿਧਾਨ ਸਭਾ ਦੇ ਵਿੱਚ ਹੜ ਦੇ ਨਾਲ ਮਾਰੇ ਗਏ ਲੋਕਾਂ ਦੀ ਪਰ ਇੱਥੇ ਸੌਂਕੜਾ ਵਾਂਗੂ ਮਿਹਣਿਆਂ ਦਾ ਜਿਹੜਾ ਹੜ ਆਇਆ ਉਹਨੇ ਸਭ ਪੰਜਾਬਗਾਂ ਨੂੰ ਸ਼ਰਮਿੰਦੇ ਜ਼ਰੂਰ ਕੀਤਾ ਇੱਥੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਵੱਖਰੇ ਤਰੀਕੇ ਨਾਲ ਟੋਟ ਕੇ ਕਸੇ ਆ ਤਲੰਦ ਕਸੀ ਆ ਰਾਣਾ ਗੁਰਜੀਤ ਸਿੰਘ ਨੇ ਸੂਬੇ ਦੀ ਸਰਕਾਰ ਨੂੰ ਘੇਰਿਆ ਪ੍ਰਤਾਪ ਸਿੰਘ ਬਾਜਵਾ ਤੇ ਹਰਪਾਲ ਸਿੰਘ ਟੀਮਾ ਆਪਸ ਦੇ ਵਿੱਚ ਭੜ ਪਏ ਤੇ ਸੌਂਕੜਾਂ ਵਾਲਾ ਸਟਾਈਲ ਪੂਰਾ ਦੇਖਣ ਨੂੰ ਮਿਲਿਆ ਇਹ ਦੋ ਦਿਨ ਦਾ ਸੈਸ਼ਨ ਸੀ ਜਿਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਨਿਕਲਿਆ ਨਹੀਂ ਹਾਂ ਇੰਨੀ ਗੱਲ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ 15 ਅਕਤੂਬਰ ਤੋਂ ਅਸੀਂ 20 ਅਕਤੂਬਰ ਨੂੰ ਦਿਵਾਲੀ ਆ ਉਹ ਕਹਿੰਦੇ ਜੀ 15 ਅਕਤੂਬਰ ਤੋਂ ਅਸੀਂ ਪੰਜਾਬ ਦੇ ਲੋਕਾਂ ਦੇ ਹੜਪੀੜਤਾ ਦੇ ਖਾਤੇ ਦੇ ਵਿੱਚ ਪੈਸੇ ਪਾਉਣੇ ਸ਼ੁਰੂ ਕਰ ਦੇਣੇ ਆ ਚਲੋ ਚੰਗੀ ਗੱਲ ਆ ਭਾਈ ਉਹ ਖਾਤੇ ਦੇ ਵਿੱਚ ਪੈਸੇ ਪਾਉਣ ਲੋਕ ਜਿਹੜੇ ਕਿ ਆਰਥਿਕ ਤੌਰ ਤੇ ਟੁੱਟੇ ਆ ਉਹ ਇੱਕ ਵਾਰ ਫਿਰ ਬਚ ਜਾਣ ਪਰ ਇੱਕ ਪਾਸੇ ਤਾਂ ਵਿਧਾਨ ਸਭਾ ਦੇ ਵਿੱਚ ਠਿੰਗਮ ਠਿੰਗੀ ਹੋ ਜਾਂਦੇ ਆ ਦੂਜੇ ਪਾਸੇ ਖੇਤਾਂ ਨੂੰ ਬਚਾਉਣ ਦੇ ਲਈ ਰੇਤ ਨੂੰ ਹਟਾਉਣ ਦੇ ਲਈ ਤੇ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਟਰੈਕਟਰ ਲੈ ਕੇ ਟਰਾਲੀਆਂ ਲੈ ਕੇ ਜੀ ਸੀ ਬੀ ਮਸ਼ੀਨਾਂ ਲੈ ਕੇ ਕਿਰਾਏ ਲੈ ਕੇ ਪੰਜਾਬੀ ਪਹੁੰਚੇ ਆ ਜਿਹੜੇ ਇੱਕ ਦੂਜੇ ਨੂੰ ਜਾਣਦੇ ਨਹੀਂ ਬਸ ਖੇਤ ਸਵਾਰਨ ਦੀ ਸੇਵਾ ਤੇ ਲੱਗੇ ਆ ਤੇ ਜਿਨ੍ਹਾਂ ਨੇ ਰਾਜਨੀਤਿਕ ਸੇਵਾ ਦੇ ਦਾਅਵੇ ਕੀਤੇ ਤੇ ਉਹ ਇਸ ਵੇਲੇ ਵਿਧਾਨ ਸਭਾ ਦੇ ਵਿੱਚ ਸੌਂਕਣਾ ਬਣੇ ਆ 80 ਲੱਖ ਰੁਪਏ 70 ਲੱਖ ਰੁਪਏ ਤੋਂ ਵੱਧ ਇੱਕ ਦਿਨ ਦਾ ਵਿਧਾਨ ਸਭਾ ਦਾ ਖਰਚਾ ਹੁੰਦਾ 70 ਲੱਖ ਤੋਂ ਵੱਧ ਸ਼ਾਇਦ 80 90 ਲੱਖ ਵੀ ਹੋਵੇ ਉਥੇ ਹੁੰਦਾ ਕਿ ਇਹ ਸਿਰਫ ਰੀਲਾਂ ਮਿਲਦੀਆਂ ਵੀ ਲੜਪੇ ਨੇ ਤਾਂ ਲੜਪੇ ਬੇਨਤੀ ਇਹਨਾਂ ਨੂੰ ਇਹ ਹੈ ਵੀ 80 90 ਲੱਖ ਰੁਪਏ ਨਾ ਵਰਤਿਆ ਕਰੋ ਇਦਾਂ ਖਰਚਿਆ ਕਰੋ ਪੰਜਾਬ ਦੇ ਲੋਕਾਂ ਦਾ ਤੁਸੀਂ ਕਿਸੇ ਖੁੱਲੇ ਬਾਣ ਦੇ ਵਿੱਚ ਜਾ ਕੇ ਆਪ ਦਾ ਲੜਵੀ ਲਿਆ ਕਰੋ ਲੀੜੇ ਪਾੜੋ ਵਾਲ ਪੱਟੋ ਰੀਲਾਂ ਬਣਾ ਲਓ ਅਸੀਂ ਉਹ ਵੀ ਦੇਖ ਲਿਆ ਕਰਾਂਗੇ ਤੁਸੀਂ ਘਰੋ ਘਰੀ ਬੈਠ ਕੇ ਇੱਕ ਦੂਜੇ ਨੂੰ ਗਾਲਾਂ ਕੱਢ ਲਿਆ ਕਰੋ ਤੁਸੀਂ ਉੱਥੇ ਲੋਕਾਂ ਦੇ ਪੈਸੇ ਜੋ ਖਰਚ ਕੇ ਮਿਹਣੋ ਮਿਹਣੀ ਹੁੰਨੇ ਆ ਤੁਸੀਂ ਸੜਕ ਤੇ ਖੜ ਕੇ ਲੜ ਪਿਆ ਕਰੋ ਤੁਸੀਂ ਚੌਂਕ 'ਚ ਲੜ ਪਿਆ ਕਰੋ ਤੁਸੀਂ ਤੇ ਜੋ ਕੁਝ ਕਰਨਾ ਕਿਤੇ ਹੋਰ ਕਰ ਲਿਆ ਕਰੋ ਜਿੱਥੇ ਲੋਕਾਂ ਦੇ ਪੈਸੇ ਨਾ ਲੱਗਦੇ ਹੋਣ ਪਰ ਲੋਕ ਰੀਲਾਂ ਨਹੀਂ ਚਾਹੁੰਦੇ ਲੋਕ ਤੁਹਾਡੇ ਕੋਲੋਂ ਕੰਮ ਚਾਹੁੰਦੇ ਆ ਲੋਕਾਂ ਨੇ ਰੀਲਾਂ ਵਾਸਤੇ ਥੋੜੀ ਚੁਣਿਆ ਲੋਕਾਂ ਨੇ ਕੰਮ ਲਈ ਚੁਣਿਆ ਇਸ ਕਰਕੇ ਜਿਹੜਾ ਤਮਾਸ਼ਾ ਹੁੰਦਾ ਇਸ ਤਮਾਸ਼ੇ ਨੂੰ ਰੋਕ ਲੱਗਣੀ ਚਾਹੀਦੀ ਹੈ ਜਿਹੜੀ ਕਿ ਲੱਗੀ ਅਜੇ ਤੱਕ ਨਹੀਂ ਬਾਕੀ ਲੱਗੂ ਕਦੋਂ ਇਹ ਰੱਬ ਜਾਣਦਾ ਬਾਬਾ ਜਾਣਦਾ ਉਸ ਤੋਂ ਅਗਲੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਸ ਵੇਲੇ ਬੀਜੇਪੀ ਦੇ ਵੱਲੋਂ ਨਵੀਂ ਖਬਰ ਆਈ ਹੈ ਜੀ ਬੀਜੇਪੀ ਨੇ ਕੱਲ ਇੱਕ ਵੱਖਰਾ ਆਪਣਾ ਸੈਸ਼ਨ ਲਾ ਲਿਆ ਬੀਜੇਪੀ ਦੇ ਆਗੂਆਂ ਨੇ ਵੱਖਰਾ ਸੈਸ਼ਨ ਲਾਇਆ ਇਹਦੇ ਵਿੱਚ ਉਹਨਾਂ ਨੇ ਜਿਵੇਂ ਆਪਣਾ ਵੱਖਰਾ ਸਪੀਕਰ ਬਣਾ ਲਿਆ ਜਿਵੇਂ ਇੱਕ ਬਨੋਟੀ ਸੈਸ਼ਨ ਪਹਲਾ ਲੈਨੇ ਆ ਉਹ ਕਹਿੰਦੇ ਕਿ ਜਨਤਾ ਦੀ ਅਦਾਲਤ ਆਹੇ ਇਹਦੇ ਵਿੱਚ ਅਸੀਂ ਪੰਜਾਬ ਦੇ ਮਸਲਿਆਂ ਦੇ ਉੱਤੇ ਵਿਚਾਰ ਚਰਚਾ ਕਰਦੇ ਆਂ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕਹੀ ਕਿ ਜਿਹੜੀ ਥਾਂ ਦੇ ਉੱਤੇ ਤਾਂ ਭਾਈ ਇਸ ਵੇਲੇ ਚਾਹੀਦਾ ਸੀਗਾ ਵੀ ਬੈਠ ਕੇ ਚਰਚਾ ਹੁੰਦੀ ਉਸ ਥਾਂ ਦੇ ਉੱਤੇ ਤਾਂ ਚਰਚਾ ਕਰਦੇ ਨਹੀਂਗੇ ਤੇ ਹੋਰ ਥਾਵਾਂ ਤੇ ਬੈਠ ਕੇ ਜਿਹਦਾ ਵजूद ਕੋਈ ਨਹੀਂ ਉੱਥੇ ਬੈਠ ਕੇ ਇਹ ਡਰਾਮੇਬਾਜ਼ੀ ਕਰੀ ਜਾਂਦੇ ਆ ਉਹ ਕਹਿੰਦੇ ਵੀ ਇਹੀ ਇਹਨਾਂ ਦੇ ਹਾਲਾਤ ਆ ਇਹੀ ਇਹਨਾਂ ਦੀਆਂ ਪ੍ਰਸਥਿਤੀਆਂ ਇਹ ਇਸ ਤੋਂ ਬਾਹਰ ਕਦੇ ਨਿਕਲ ਨਹੀਂ ਸਕਦੇ ਉਹਨਾਂ ਨੇ ਕਿਹਾ ਜੀ ਕਿ ਇਸ ਵੇਲੇ ਜ਼ਰੂਰ ਤੇ ਇਸ ਗੱਲ ਦੀ ਭਗਵੰਤ ਮਾਨ ਨੇ ਕਿਹਾ ਕਿ ਜਿਹੜੇ ਚੁਣੇ ਹੋਏ ਬੀਜੇਪੀ ਦੇ ਨੁਮਾਇੰਦੇ ਉਹ ਵਿਧਾਨ ਸਭਾ ਦੇ ਵਿੱਚ ਆਉਣ ਇਹ ਉੱਥੇ ਹੀ ਆਉਣ ਦੀ ਥਾਂ ਦੇ ਉੱਤੇ ਉੱਥੇ ਲੜੀ ਜਾਂਦੇ ਆ ਜਿਹਦਾ ਵजूद ਕੋਈ ਨਹੀਂ ਜਿਹੜੀ ਥਾਂ ਨੂੰ ਪੁੱਛਦਾ ਕੋਈ ਨਹੀਂ ਆਪੇ ਹੀ ਲਾ ਕੇ ਸੈਸ਼ਨ ਆਪ ਦੀ ਗੀ ਫੀਲ ਲੈ ਜਾਂਦੇ ਮੰਤਰੀ ਤੂੰ ਆ ਤੇ ਵਿਧਾਨ ਸਭਾ ਦਾ ਸਪੀਕਰ ਮੈਂ ਆ ਤੇ ਡਿਪਟੀ ਸਪੀਕਰ ਮੈਂ ਆ ਤੇ ਮੈਂ ਤੈਨੂੰ ਆਹ ਕਹਾਂ ਤੈਨੂੰ ਆਏ ਆ ਤੇ ਤੂੰ ਫਲਾਣਾ ਤੇ ਢਿੰਗੜਾ ਇਸ ਤਰੀਕੇ ਦੇ ਨਾਲ ਸੋ ਉਹਨਾਂ ਨੇ ਤਨਜ਼ ਕੱਸਿਆ ਪਰ ਬੀਜੇਪੀ ਇਹ ਗੱਲ ਕਹਿੰਦੀ ਆ ਕਿ ਭਾਈ ਇਹਨਾਂ ਨੇ ਕੋਈ ਕੰਮ ਦੀ ਗੱਲ ਨਹੀਂ ਕਰਨੀ ਹੁੰਦੀ ਇਹ ਵਿਧਾਨ ਸਭਾ ਦੇ ਸੈਸ਼ਨ ਦੀ ਦਰਬਾਰਤੋਂ ਕਰਦੇ ਆ ਅਸੀਂ ਭਾਈ ਇਸ ਕਰਕੇ ਸਾਰੀਆਂ ਗੱਲਾਂ ਇੱਥੇ ਵੇਹੇ ਕਰ ਰਹੇ ਆ ਉਸ ਤੋਂ ਗੜੀ ਗੱਲ ਇਹ ਆ ਵੀ ਪਠਾਨ ਮਾਜਰਾ ਹਰਮਿੰਦਰ ਸਿੰਘ ਪਠਾਨ ਮਾਜਰਾ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸਨੌਰ ਤੋਂ ਐਮ.ਐਲ.ਏ ਆ ਉਹਨਾਂ ਦੀ ਇੱਕ ਵੀਡੀਓ ਨੇ ਪੰਜਾਬ ਦੇ ਕੁਝ ਕੁ ਰਾਜਨੀਤਿਕ ਨੇਤਾਵਾਂ ਨੂੰ ਹਿਲਾਉਣਾ ਉਹਨਾਂ ਨੇ ਵੀਡੀਓ ਪਾਈ ਸੀ ਕਿ ਮੈਂ ਦਿੱਲੀ ਦੇ ਉੱਤੇ ਸਵਾਲ ਕੀਤਾ ਸਾਨੂੰ ਆਮ ਆਦਮੀ ਪਾਰਟੀ ਦੇ 94 ਵਿਧਾਇਕਾਂ ਨੂੰ ਲੋਕ ਕਹਿੰਦੇ ਵੀ ਭੇਡਾਂ ਆ ਇਹ ਇਹ ਭੇਡਾਂ ਬੋਲਦੀਆਂ ਹੈ ਨਹੀਂ بس ਬਹਿ ਬਹਿ ਕਰਦੇ ਨਹੀਂ ਨਗਾ ਇਹਨਾਂ ਭੇਡਾਂ ਨੂੰ ਬੋਲਣਾ ਚਾਹੀਦਾ ਉਹ ਕਹਿੰਦੇ ਕਿ ਮੈਂ ਬੋਲਿਆ ਕਿ ਭਾਈ ਦਿੱਲੀ ਵਾਲੇ ਗਲਤ ਕਰ ਰਹੇ ਆ ਤੇ ਪੰਜਾਬ ਦੀ ਹਿੱਕ ਤੇ ਬਹਿਣਾ ਚਾਹੁੰਦੇ ਆ ਤੇ ਅਸੀਂ ਬਹਿਣ ਨਹੀਂ ਦੇਵਾਂਗੇ ਤੇ ਮੇਰੇ ਹੱਕ ਦੇ ਵਿੱਚ ਕੋਈ ਨਹੀਂ ਆਇਆ ਇਹਦਾ ਮਤਲਬ ਇਹ ਆ ਕਿ ਇਹ ਜਿਹੜੀਆਂ ਭੇਡਾਂ ਨੇ ਇਹਨਾਂ ਨੇ ਕਦੇ ਵੀ ਜਿਹੜਾ ਉਹ ਸਾਹਮਣੇ ਆ ਕੇ ਤੇ ਕੁਝ ਨਹੀਂ ਕਹਿਣਾ ਉਹਨਾਂ ਨੇ ਕਿਹਾ ਜੀ ਕੋਈ ਇੱਕ ਵੀ ਪੰਜਾਬ ਦਾ ਕਿਸਾਨ ਆਗੂ ਵਿਰੋਧੀ ਪਾਰਟੀ ਦਾ ਨੇਤਾ ਸਤਾਧਾਰੀ ਧਿਰ ਦਾ ਕੋਈ ਵਿਧਾਇਕ ਕੋਈ ਪੰਜਾਬ ਦਾ ਨਾਗਰਿਕ ਮੇਰੇ ਹੱਕ ਦੇ ਵਿੱਚ ਨਹੀਂ ਬੋਲਿਆ ਤੇ ਮੈਨੂੰ ਹੁਣ ਇਸ ਦਾ ਅਹਿਸਾਸ ਹੋ ਗਿਆ ਕਿ ਮੈਂ ਭੇਡਾਂ ਦੀ ਖਾਤਰ ਕਿਉਂ ਬੋਲਿਆ ਇਹ ਇਸੇ ਲਾਇਕ ਆ ਇਹਨਾਂ ਦੇ ਛਿੱਤਰ ਪੈਣੇ ਚਾਹੀਦੇ ਆ ਇਹਨਾਂ ਨੂੰ ਕੋਈ ਫਾਇਦਾ ਨਹੀਂ ਇਹਨਾਂ ਨੂੰ ਹਲੁੰਨਣ ਦਾ ਇਸ ਕਰਕੇ ਉਹਨਾਂ ਨੇ ਕਿਹਾ ਜੀ ਕਿ ਮੈਂ ਇਹਨਾਂ ਤੋਂ ਬੜਾ ਫੈਟ ਅਪ ਹੋ ਗਿਆ ਹੁਣ ਪਤਾ ਲੱਗਾ ਜੀ ਕਿ ਉਹਨਾਂ ਦੀ ਪਤਨੀ ਦਾ ਹਾਲਚਲ ਪੁੱਛਣ ਵਾਸਤੇ ਪੰਜਾਬ ਦੇ ਵੱਖ-ਵੱਖ ਪਾਰਟ ਕੰਨੇ ਕੁਝ ਨੇਤਾ ਵੀ ਗਏ ਆ ਕਿਉਂਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੇਰੀ ਘਰ ਵਾਲੀ ਦੇ 5 ਆਪਰੇਸ਼ਨ ਹੋਏ ਆ ਪੁਲਿਸ ਉਹਦੀ ਰਾਖੀ ਰੱਖ ਰਹੀ ਆ ਵੀ ਭਾਈ ਇਹ ਕਿਤੇ ਜਾਵੇ ਨਾ ਸਾਡਾ ਪਰਿਵਾਰ ਕੋਈ ਕੁੜੀ ਮੇਰੀ ਕਿਤੇ ਆ ਮੁੰਡਾ ਮੇਰਾ ਕਿਤੇ ਆ ਮੈਂ ਕਿਤੇ ਲੁਕਿਆ ਹੋਇਆ ਘਰਵਾਲੀ ਮੇਰੀ ਕਿਤੇ ਆ ਇਹ ਮੇਰਾ ਹਾਲ ਕਿਉਂ ਬਣਿਆ ਕਿਉਂਕਿ ਮੈਂ ਦਿੱਲੀ ਵਾਲਿਆਂ ਦੇ ਖਿਲਾਫ ਲੜਾਈ ਲੜਨੀ ਸ਼ੁਰੂ ਕੀਤੀ ਸੋ ਵਿਨੇ ਪਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ ਪਰ ਜ਼ਰੂਰ ਤੇ ਇਸ ਵਕਤ ਇਸ ਗੱਲ ਦੀ ਹੈ ਕਿ ਭਾਈ ਸੱਚ ਨੂੰ ਸੱਚ ਤੇ ਗਲਤ ਨੂੰ ਗਲਤ ਕਿਹਾ ਜਾਵੇ ਸਹੀ ਨੂੰ ਸਹੀ ਕਿਹਾ ਜਾਵੇ ਸੋ ਦੇਖਦੇ ਪਾਈ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਕੀ ਅੰਗੜਾਈ ਲੈਂਦੀ ਆ ਉਦਾਂ 2027 ਦੇ ਚਰਚੇ ਤੇ 2027 ਦੇ ਲਈ ਜ਼ੋਰ ਅਜ਼ਮਾਈ ਦਾ سلسلہ ਹੁਣੇ ਤੋਂ ਜਾਰੀ ਆ ਕਦੇ ਕੋਈ ਕੁਛ ਕਹਿ ਦਿੰਦਾ ਕਦੇ ਕੋਈ ਕੁਛ ਕਹਿ ਦਿੰਦਾ ਕਦੇ ਕੋਈ ਕੁਛ ਕਹਿ ਦਿੰਦਾ ਫਿਰ ਹਾਲ ਜਾਣਕਾਰੀ ਇਹ ਆ ਕਿ ਆਮ ਆਦਮੀ ਪਾਰਟੀ ਕਹਿੰਦੀ ਜੀ 227 ਚ ਸਾਡੀ ਸਰਕਾਰ ਬਣੂਗੀ ਦਾਵਾ ਕਰਦੇ ਆ ਇੱਕ ਵਾਰੀ ਫੇਰ ਸਾਡੀ ਸਰਕਾਰ ਬਣੂਗੀ ਬੀ ਜੇ ਪੀ ਕਹਿੰਦੀ ਜੀ ਸਾਰਿਆਂ ਨੂੰ ਲੋਕਾਂ ਨੇ ਪੰਜਾਬ ਦੇ ਨੇ ਪਰਖ ਕੇ ਦੇਖ ਲਿਆ ਇਤਕੀ ਵਾਰੀ ਸਾਡੀ ਆ ਸੋ ਹਬੀਰ ਸਿੰਘ ਬਾਦਲ ਕਹਿੰਦੇ ਜੀ ਕਿ ਇਤਕੀ ਵਾਰੀ ਸਾਡੀ ਆ ਉਹ ਕਹਿੰਦੇ ਜੀ ਕਿ ਹੜ ਦੇ ਵਿੱਚ ਲੋਕਾਂ ਦੀ ਬਾਹ ਫੜਨਾ ਸਾਡਾ ਫਰਜ਼ ਸੀ ਸਾਡੀ ਸੇਵਾ ਸੀ ਸੇਵਾ ਕਰਦੇ ਰਵਾਂਗੇ ਲੋਕਾਂ ਨੇ ਦੇਖ ਲਿਆ ਵੀ ਬਦਲ ਸਾਹਿਬ ਦਾ ਰਾਜ ਕਿ ਹੋ ਜਾ ਸੀ ਤੇ ਹੁਣ ਵਾਲੇ ਡਰਾਮੇ ਵਾਦਾ ਦਾ ਕਿ ਹੋ ਜਾ ਕਾਂਗਰਸ ਕਹਿੰਦੀ ਵੀ ਜੋ ਅਸੀਂ ਤੜੀ ਤਸਰੋਂ ਜਮਾਉਨੇ ਆ ਉਹ ਕਦੇ ਜਾਮੀ ਨਹੀਂ ਸਕਦੀ ਇਹ ਸਾਡੀ ਗੱਲ ਹੋਰ ਆ ਪੰਜਾਬ ਦੇ ਲੋਕਾਂ ਕੇ ਗੱਲ ਕਹਿੰਦੇ ਵੀ ਜੇਕਰ ਇੰਨਾ ਫਿਕਰ ਤੁਸੀਂ ਸਾਰੇ ਹੀ ਸਾਡਾ ਕਰਦੇ ਆ ਤੇ ਨੁਕਸਾਨ ਸਾਡਾ ਕੌਣ ਦੱਖਣੀ ਅਫਰੀਕਾ ਤੋਂ ਕਰ ਗਿਆ ਤੁਸੀਂ ਪੰਜਾਬ ਨੂੰ ਬੇੜਾਦਰ ਕਰਤਾ ਤੁਸੀਂ ਫੇਰ ਵੀ ਪੰਜਾਬ ਦੇ ਲਈ ਆ ਗੱਲਾਂ ਕਰੀ ਜਾਂਦੇ ਆ ਵੀ ਇਹ ਪਖੰਡਵਾਦੀ ਦੇ ਵਿੱਚੋਂ ਬਾਹਰ ਕਿਉਂ ਨਹੀਂ ਨਿਕਲਦੇਗੇ ਪੰਜਾਬ ਦੇ ਲੋਕਾਂ ਦੇ ਵਿੱਚ ਉੱਠਦਾ ਮੰਨਣ ਵਿੱਚ ਸਵਾਲ ਇਹ ਉੱਠ ਰਿਹਾ ਬਾਕੀ ਦੇਖਦੇ ਆ ਤਰਨ ਤਾਰਨ ਵਾਲੀ ਜਗਨੀ ਚੋਣ ਦੇ ਵਿੱਚ ਕਿਹੜੇ ਕਿਹੜੇ ਰੰਗ ਤਮਾਸ਼ੇ ਹੁੰਦੇ ਆ ਪਰ ਇਸ ਵੇਲੇ ਪੰਜਾਬ ਦੇ ਲੋਕ ਆ ਜਿਹੜੇ ਤੇਲ ਤੇ ਤੇਲ ਦੀ ਧਾਰ ਨੂੰ ਦੇਖ ਰਹੇ ਆ ਵੀ ਨੇਤਾ ਕਰਦੇ ਕੀ ਕੀ ਡਰਾਮੇਬਾਜ਼ੀ ਕਰਦੇ ਕੀ ਕੀ ਆ ਉਸ ਤੋਂ ਕੁੜੀ ਗੱਲੇ ਆ ਵੀ ਇਸ ਵੇਲੇ ਜਿਹੜਾ ਮੈਚ ਹੋਇਆ ਜਿਹੜੀ ਟਰੋਫੀ ਹੋਈ ਆ ਜਿਹੜੀ ਕਿ ਦੁਬਈ ਦੇ ਵਿੱਚ ਹੋਈ ਆ ਏਸ਼ੀਆ ਟਰੋਫੀ ਜਿੱਤੀ ਏਸ਼ੀਆ ਚੈਂਪੀਅਨਸ਼ਿਪ ਜਿੱਤੀ ਆ ਭਾਰਤ ਨੇ ਉਹਦੇ ਤੋਂ ਬਾਅਦ ਪਾਕਿਸਤਾਨ ਦੇ ਖਿਡਾਰੀ ਕਿਹਨੇ ਮਹਿਸੂਸੇ ਪਏ ਆ ਭਾਰਤ ਦੇ ਖਿਡਾਰੀ ਖੁਸ਼ ਆ ਪਾਕਿਸਤਾਨ ਦੇ ਖੇਡ ਪ੍ਰੇਮੀ ਆ ਉਹ ਝਟਕੇ ਦੇ ਵਿੱਚ ਐ ਭਾਰਤ ਵਾਲੇ ਖੁਸ਼ ਆ ਪਰ ਭਾਰਤ ਦੇ ਲੋਕ ਇਹ ਵੀ ਗੱਲ ਕਹਿੰਦੇ ਖਾਸ ਕਰਕੇ ਪੰਜਾਬ ਦੇ ਕਿ ਸਾਨੂੰ ਖੇਡ ਭਾਵਨਾ ਦੇ ਉੱਤੇ ਇਤਰਾਜ਼ ਕੋਈ ਨਹੀਂ ਖਿਡਾਰੀ ਖੇਡਣ ਬਹੁਤ ਵਧੀਆ ਗੱਲ ਆ ਪਰ ਕਰਤਾਰਪੁਰ ਸਾਹਿਬ ਦਾ ਲਾਂਘਾ ਤਾਂ ਖੋਲ ਦਿਓ ਖਿਡਾਰੀ ਖੇਢੀ ਜਾਣ ਕੋਈ ਇਤਰਾਜ਼ ਨਹੀਂ ਖੇਡ ਭਾਵਨਾ ਦਾ ਬਹੁਤ ਬਹੁਤ ਸਤਿਕਾਰ ਪਰ ਭਾਈ ਜੋ ਸ਼੍ਰੋਮਣੀ ਕਮੇਟੀ ਦੇ ਵੱਲੋਂ ਜੱਥਾ ਜਾਂਦਾ ਹੁੰਦਾ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਤੇ ਪਾਕਿਸਤਾਨ ਉਹਨੂੰ ਤਾਂ ਜਾਣ ਦੀ ਇਜਾਜ਼ਤ ਦੇ ਦਿਓ ਸਾਨੂੰ ਖੇਡ ਪਾਉਣਾਂ ਦੇ ਉੱਤੇ ਕੋਈ ਇਤਰਾਜ਼ ਨਹੀਂ ਹੈ ਖਿਡਾਰੀ ਜਿੱਤਣ ਹਾਰਨ ਪਰ ਤੁਸੀਂ ਦੱਸੋ ਵੀ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਫਿਲਮਾਂ ਕਿੰਨਾਂ ਰਿਲੀਜ਼ ਹੋਣਗੀਆਂ ਜਿਹਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਨੇ ਵੀ ਅਦਾਕਾਰੀ ਕੀਤੀ ਆ ਇਹਨਾਂ ਗੱਲਾਂ ਦਾ ਕਦੇ ਉੱਤਰ ਮਿਲਣਾ ਨਹੀਂ ਪਰ ਲੋਕਾਂ ਦੇ ਮਨਾਂ ਵਿੱਚ ਇਹ ਸਵਾਲ ਤੈਰ ਰਹੇ ਆ ਤੇ ਇੱਕ ਜਾਣਕਾਰੀ ਹੋਰ ਸਾਂਝੀ ਕਰਦਿ ਗਏ ਵੀ ਪੰਜਾਬੀ ਫਿਲਮਾਂ ਆ ਰਹੀਆਂ ਤੇ ਉਸੇ ਭਾਗ ਦੇ ਵਿੱਚ ਜਾ ਰਹੀਆਂ ਆ ਆ ਪਿਛਲੇ ਸ਼ੁੱਕਰਵਾਰ ਨੂੰ ਫਿਲਮ ਰਿਲੀਜ਼ ਹੋਈਗੀ ਭੁਖਰਾਜ ਭੱਲਾ ਦੀ ਚੱਲੋ ਬੁਲਾਵਾ ਆਇਆ ਹੈ ਇਹ ਫਿਲਮ ਬਿਲਕੁਲ ਉਵੇਂ ਆ ਜਿਵੇਂ ਗਿੱਪੀ ਗਰੇਵਾਲ ਦੀ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਸੀ ਜਿਹਦੇ ਵਿੱਚ ਗੱਡੀ ਦੇ ਵਿੱਚ ਸਵਾਰ ਹੋ ਕੇ ਹਜੂਰ ਸਾਹਿਬ ਜਾਂਦੀ ਸੰਗਤ ਪਰ ਇਹ ਜਿਹੜੀ ਪੁਖਰਾਜ ਭੱਲਾ ਦੀ ਫਿਲਮ ਆ ਇਹ ਹਿੰਦੂ ਭਾਈ ਚਰੜੀਆਂ ਭਾਵਨਾਵਾਂ ਦੀ ਤਰਜਮਾਨੀ ਕਰਦੀ ਜਿਹਦੇ ਵਿੱਚ ਸੰਗਤ ਆ ਜਿਹੜੀ ਸ਼ਰਧਾਲੂ ਆ ਜਿਹੜੇ ਉਹ ਜੀ ਜਾਂਦੇ ਆ ਵੈਸ਼ਨੋ ਦੇ ਵੀ ਮਾਤਾ ਦੇ ਸਭ ਦੇ ਆਪੋ ਆਪਣੇ ਦਰਦ ਆ ਇਹ ਫਿਲਮ ਨੂੰ ਪੰਜਾਬ ਦੇ ਵਿੱਚ ਠੀਕ ਹੁੰਗਾਰਾ ਮਿਲਿਆ ਆ ਜਿਹੜੀ ਫਿਲਮ ਇੱਕ ਹੋਰ ਆ ਜਿਹੜੀ ਅਗਲੇ ਸ਼ੁੱਕਰਵਾਰ ਆਉਣੀ ਆ 2 ਅਕਤੂਬਰ ਨੂੰ ਇਹਦਾ ਨਾਂ ਹੈ ਜੀ ਨਿਕਾ ਜ਼ੈਲਦਾਰ ਭਾਗ ਚੌਥਾ ਇਹ ਜੀ ਸੋਨਮ ਬਾਜਵਾ ਤੇ ਐਮੀ ਵਰਕ ਦੀ ਤੇ ਨਿਰਬਲ ਰਿਸ਼ੀ ਦੀ ਫਿਲਮ ਆ ਇਹ ਫਿਲਮ ਕਿੰਨੀ ਕਾਮਯਾਬ ਹੁੰਦੀ ਇਹ ਵੀ ਵਕਤ ਦੱਸੂਗਾ ਉਸ ਤੋਂ ਕੁਝ ਦਿਨਾਂ ਬਾਅਦ ਇੱਕ ਹੋਰ ਫਿਲਮ ਆ ਜਾਣੀ ਆ ਜਿਹਦਾ ਨਾਮ ਹੈ ਜੀ ਗੋਡੇ-ਗੋਡੇ ਚਾ ਫਿਰ ਉਸ ਤੋਂ ਬਾਅਦ ਫਿਲਮ ਆਉਣੀ ਜੇ ਮਧਾਨੀਆਂ ਮਤਲਬ ਇਹ ਜੀ ਕਿ ਫਿਲਮਾਂ ਪੰਜਾਬ ਦੀਆਂ ਬਹੁਤ ਸਾਰੀਆਂ ਕਤਾਰ ਬਣਾਈ ਹੁੰਦੀਆਂ ਇਹਦੇ ਵਿੱਚੋਂ ਕਿਹੜੀ ਕਿੰਨੀ ਚੱਲਦੀ ਆ ਇਹ ਵਕਤ ਬਿਆਨ ਕਰੂਗਾ ਪਰ ਪੰਜਾਬੀ ਸਿਨੇਮੇ ਨੂੰ ਇਸ ਵੇਲੇ ਇੱਕ ਹਿੱਟ ਫਿਲਮ ਦੀ ਲੋੜ ਆ ਜਿਹੜੀ ਫਿਲਮ ਹਿੱਟ ਹੋ ਕੇ ਲੋਕਾਂ ਦੇ ਦਿਲ ਜਿੱਤ ਕੇ ਤੇ ਪੰਜਾਬੀ ਪ੍ਰੋਡਿਊਸਰਾਂ ਡਾਇਰੈਕਟਰਾਂ ਕਲਾਕਾਰਾਂ ਦੇ ਹੌਸਲੇ ਵਧਾ ਦੇ ਤੇ ਜੇ ਗੱਲ ਪੰਜਾਬ ਦੇ ਮੌਸਮ ਦੀ ਕਰੀਏ ਪੰਜਾਬ ਦਾ ਮੌਸਮ ਗਰਮ ਲੰਘੇ ਕੱਲ 39 ਡਿਗਰੀ ਟੈਂਪਰੇਚਰ ਸੀ ਮੌਸਮ ਵਿਭਾਗ ਨੇ ਕਿਹਾ ਜੀ ਕਿ ਆਉਂਦੇ 72 ਘੰਟੇ ਦੇ ਵਿੱਚ ਮੀਂਹ ਦੀ ਸੰਭਾਵਨਾ ਕੋਈ ਨਹੀਂ ਸੋ ਗਰਮੀ ਪੰਜਾਬ ਦੇ ਵਿੱਚ ਹੈ ਪਤਾ ਨਹੀਂ ਹਿਲਦਾ ਮੀਂਹ ਕਾਫੀ ਆ ਪਰ ਮੀਂਹ ਪੈਣ ਦੀ ਸੰਭਾਵਨਾ ਨਹੀਂ ਆ ਗਰਮੀ ਕਾਫੀ ਆ ਮੌਸਮ ਖੜਿਆ ਹੋਇਆ ਸੋ ਵੇਨੇ ਪਾਈ ਆਉਂਦੇ ਸਮੇਂ ਦੇ ਵਿੱਚ ਮੌਸਮ ਦੇ ਕੀ ਰੰਗ ਆ ਫਿਲਹਾਲ ਇਜਾਜ਼ਤ ਦਿਓ ਪੰਜਾਬ ਤੇ ਦੇਸ਼ ਦੁਨੀਆ ਦੀਆਂ ਖਬਰਾਂ ਕਈ ਹੋਰ ਵੀ ਸਨ ਪਰ ਵਕਤ ਰੁਕਣ ਲਈ ਕਹਿ ਰਿਹਾ ਬਹੁਤ ਬਹੁਤ ਧੰਨਵਾਦ ਜੀ ਮਿਹਰਬਾਨੀ